ਜ਼ਿਲ੍ਹਾ Hoshiarpur ਦੀ ਥਾਣਾ ਬੁੱਲੋਵਾਲ ਦੇ ਅਧੀਨ ਆਉਂਦੇ ਚੌਂਕ ਨਸਰਾਲਾ ਹਾਈਵੇ ਉੱਪਰ ਹੀ ਸ਼ਰੇਆਮ ਦੜਾ ਸੱਟਾ ਅਤੇ ਜੂਆ ਖੇਡਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚੀ ਪੱਤਰਕਾਰਾਂ ਦੀ ਟੀਮ ਵੱਲੋਂ ਜਦੋਂ ਇਸ ਘਟਨਾ ਨੂੰ ਆਪਣੇ ਕੈਮਰੇ 'ਚ ਕੈਦ ਕੀਤਾ ਗਿਆ, ਇਹ ਗੈਰ ਕਾਨੂੰਨੀ ਧੰਦਾ ਉਦੋਂ ਸਾਹਮਣੇ ਆਇਆ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਇਸ ਦੜਾ ਸੱਟੇ ਦੀ ਲਗਾਉਣ ਦੀ ਆੜ ਵਿੱਚ ਇਸ ਦੁਕਾਨ ਉੱਪਰ ਨਸ਼ੇ ਵੀ ਬੈਠ ਕੇ ਕੀਤੇ ਜਾਂਦੇ ਹਨ। ਰਿਪੋਰਟ ਮੁਤਾਬਿਕ ਇਹ ਕੰਮ ਕਾਫੀ ਸਾਲਾਂ ਤੋਂ ਚੱਲ ਰਿਹਾ ਹੈ ਅਤੇ ਜਦੋਂ ਪੱਤਰਕਾਰਾਂ ਨੇ ਉੱਥੇ ਬੈਠੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਦੁਕਾਨ ਚਲਾਉਣ ਲਈ ਮਹੀਨਾ ਵੀ ਦਿੱਤਾ ਜਾਂਦਾ ਹੈ। ਇਹ ਮਹੀਨਾ ਭਰਨ ਨਾਲ ਪੁਲਿਸ ਦਾ ਡਰ ਖਤਮ ਹੋ ਜਾਂਦਾ ਹੈ। ਜਦੋਂ ਦੁਕਾਨ ਚਲਾਉਣ ਵਾਲੇ ਨੂੰ ਪੁੱਛਿਆ ਗਿਆ ਕਿ ਮਹੀਨਾ ਕਿਸ ਨੂੰ ਦਿੰਦੇ ਹਨ ਤਾਂ ਉਹਨਾਂ ਨੇ ਨਾਮ ਨਹੀਂ ਦੱਸਿਆ। ਇਸ ਸਬੰਧੀ ਜਦੋਂ ਥਾਣਾ ਬੁੱਲੋਵਾਲ ਦੇ ਐਸਐਚਓ ਮਨਿੰਦਰ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਵੇਰੇ ਦੜਾ ਸੱਟਾ ਲਗਾਉਣ ਵਾਲਿਆਂ ਨੂੰ ਥਾਣੇ ਬੁਲਾਉਣਗੇ, ਪਰ ਦੁਕਾਨ ਦੂਸਰੇ ਦਿਨ ਫਿਰ ਖੁੱਲ੍ਹੀ ਰਹੀ।
ਉਹ ਸ਼ਰੇਆਮ ਦੜਾ ਸੱਟਾ ਚੱਲਦਾ ਇੱਥੇ ਨਸਰਾਲੇ ਦੇ ਵਿੱਚ।
update Punjab daily news ਲਈ ਪੱਤਰਕਾਰ ਦੀਪਕ ਮੱਟੂ ਦੀ ਖਾਸ ਰਿਪੋਰਟ।
ਕਾਫੀ ਸਾਲਾਂ ਤੋਂ ਚੱਲਦਾ ਆ। ਇੱਥੇ ਕਹਿੰਦੇ ਕਿਹਾ ਤਾਂ ਦਿੱਤਾ ਜਾਂਦਾ ਕਿ ਅਸੀਂ ਪੈਸੇ ਭਰਦੇ ਆ। ਹੁਣ ਕਿਹਨੂੰ ਪੈਸੇ ਭਰਦੇ ਇਹਨੇ ਦੱਸਿਆ ਨਹੀਂ। ਭਾਜੀ, ਕਿਹਨੂੰ ਪੈਸੇ ਭਰਦੇ ਤੁਸੀਂ ਇਹਦੇ? ਲਾਈਟ ਮਾਰੀ ਦੂਜੀ। ਬੜਾ ਸ਼ਰੇਆਮ ਦੜਾ ਸੱਟਾ ਚੱਲਦਾ ਪਿਆ ਆ। ਇੱਕ ਨਸ਼ਾ ਪੱਤਾ ਵੀ ਵੇਚਦੇ ਪਏ, ਪਰ ਸਾਡੇ ਜਿਹੜੇ ਸੂਤਰ ਆ ਦੱਸਦੇ ਆ ਕਿ ਗੁਪਤ ਕੰਮ ਚੱਲਦਾ ਨਸ਼ੇ ਦਾ ਵੀ। ਆ ਏਰੀਆ ਆ ਜੀ, ਆਹ ਦੁਕਾਨ ਆ। ਘੋੜਦੇ ਪਏ ਆ। ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇੱਥੇ ਗਲਤ ਕੰਮ ਕਰਦੇ ਪਏ ਆ।